ਜੇ ਤੁਸੀਂ ਵੀ ਲੱਭ ਰਹੇ ਹੋ ਜੀ ਜਮਾਂ ਸਸਤਾ ਬੁਲਟ, ਜਮਾਂ ਸਸਤੀ ਗੱਡੀ, ਤੇ ਆਪਾਂ ਤੁਹਾਡੇ ਵਾਸਤੇ ਇਹ ਸਪੈਸ਼ਲ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਰੇਟ ਬੜੇ ਜਾਇਜ਼ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਲੋਕਲ ਘਰ ਦੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ। ਤੁਸੀਂ ਦੇਖੋਗੇ ਤੁਹਾਨੂੰ ਪਸੰਦ ਆਉਣਗੀਆਂ, ਰੇਟ ਪਸੰਦ ਆਉਣਗੇ, ਕੱਲੀ ਕੱਲੀ ਆਪਾਂ ਗੱਲ ਵੀ ਕਰਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ। ਜਿੰਨੇ ਤੁਸੀਂ ਦੇਖ ਰਹੇ ਹੋ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਤੁਹਾਡੇ ਕੋਲੇ ਵੇਚਣ ਵਾਸਤੇ, ਕਿਸੇ ਵੀ ਏਰੀਆ 'ਚ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ 'ਚ ਆਪਾਂ ਐਡ ਲਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। ਆਪਣੇ ਕੋਲੇ ਗੱਡੀ ਪਹੁੰਚੀ ਆ i20, 2014 model ਹੈ, 29 ਤੱਕ ਪਾਸਿੰਗ ਹੈ ਜੀ। ਹਰਿਆਣਾ ਨੰਬਰ ਗੱਡੀ ਆਪਾਂ ਨੂੰ ਮਿਲੂਗੀ ਇਹ। 14 ਮਾਡਲ ਹੈ, 29 ਤੱਕ ਪਾਸਿੰਗ, 80 85 ਪੈਸੇ ਟਾਇਰ ਨੇ, 1,90,000 ਰੁਪਿਆ ਡਿਮਾਂਡ ਹੈਗੀ। ਤੇ ਗੱਡੀ ਪੂਰੀ ਵਧੀਆ ਆਪਾਂ ਲੈ ਕੇ ਪਹੁੰਚੇ, ਬਰਨਾਲੇ ਏਰੀਆ 'ਚ ਲੈ ਕੇ ਪਹੁੰਚੇ ਹਾਂ। ਗੱਡੀ ਦੀ ਕੰਡੀਸ਼ਨ ਚੈੱਕ ਕਰੋ ਇੱਕ ਵਾਰੀ, ਵਧੀਆ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਬੰਪਰ ਬੂੰਪਰ ਆਪਾਂ ਨੂੰ ਵਧੀਆ ਦੇਖਣ ਨੂੰ ਮਿਲ ਜਾਣਗੇ, ਰੰਗ ਗੱਡੀ ਦਾ ਪੂਰਾ ਵਧੀਆ ਦੇਖਣ ਨੂੰ ਮਿਲੂਗਾ। ਬਾਕੀ i20 ਗੱਡੀ ਅਸੀਂ ਅੰਦਰ ਦੀਆਂ ਬਾਹਰ ਦੀਆਂ ਸਾਰੇ ਕਿਤੋਂ ਫੋਟੋਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਬਾਕੀ ਵੀਡੀਓ ਤੁਸੀਂ ਦੇਖ ਰਹੇ ਹੋ ਜੀ ਤੇ ਫੋਟੋਆਂ ਤੁਸੀਂ ਦੇਖ ਰਹੇ ਹੋ, ਸਾਰਾ ਕੁਝ ਮਾਲਕ ਨੇ ਵਧੀਆ ਆਪਣੇ ਕੋਲੇ ਭੇਜਿਆਗਾ। ਤੁਸੀਂ ਜਾਓ, ਨੰਬਰ ਤੁਹਾਨੂੰ ਸਕਰੀਨ ਤੇ ਮਾਲਕ ਦਾ ਮਿਲ ਹੀ ਗਿਆ ਸੀ, ਗੱਲ ਕਰ ਲਿਓ ਆਪ ਹੀ, ਕੋਈ ਵੀ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕਰਨੀ ਹੈ। ਡਿਜ਼ਾਇਰ ਗੱਡੀ ਚੈੱਕ ਕਰੋ ਜੀ, ਸੈਕਿੰਡ ਨੰਬਰ ਤੇ, 17 ਮਾਡਲ, ਫੁੱਲ ਆਟੋਮੈਟਿਕ ਗੱਡੀ ਹੈ ਜੀ, ਸੈਕਿੰਡ ਓਨਰ ਹੈਗੀ। ਦੋਵੇਂ ਚਾਬੀਆਂ ਓਰੀਜਨਲ ਗੱਡੀ ਦੀਆਂ ਆਪਾਂ ਨੂੰ ਨਾਲ ਮਿਲ ਜਾਣਗੀਆਂ। ਸੰਗਰੂਰ ਮਾਲਕ ਦਾ ਏਰੀਆ। 4,65,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਗੱਡੀ ਦੇ ਟਾਇਰ ਦੇਖੋ, ਟਾਇਰਾਂ 'ਚ ਅਲਾਈ ਦੇਖੋ, ਰੰਗ ਦੇਖੋ, ਬੰਪਰ ਦੇਖੋ, ਹਰ ਚੀਜ਼ ਪ੍ਰੋਪਰ ਆਪਾਂ ਨੂੰ ਦੇਖਣ ਨੂੰ ਮਿਲੂਗੀ। 1 ਰੁਪਿਆ ਗੱਡੀ ਭਾਲਦੀ ਨਹੀਂ ਕਿਸੇ ਪਾਸੋਂ ਵੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਸੰਗਰੂਰ ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਦੇਖ ਵੀ ਸਕਦੇ ਹੋ। ਡਿਜ਼ਾਇਰ VDI ਗੱਡੀ ਅਸੀਂ। ਬਾਕੀ ਤੁਸੀਂ ਅੰਦਰ ਬਾਹਰ ਦੀਆਂ ਫੋਟੋਆਂ ਚੈੱਕ ਕਰ ਹੀ ਲਈਆਂ ਸੀ ਤੇ ਕਿਵੇਂ ਦੀ ਲੱਗੀ ਗੱਡੀ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਬਾਕੀ ਤੁਸੀਂ ਚੈੱਕ ਕਰੋ ਜੀ, ਸੀਟ ਕਵਰ, ਮੈਟਿੰਗ, ਮੈਟ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਦੇ ਹੀ ਦਿੱਤਾ ਜੀ ਆਪਾਂ, ਕਰੋ ਗੱਲਬਾਤ ਆਪ ਹੀ ਜਿਹੜੀ ਵੀ ਕਰਨੀ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਸਾਰਾ ਕੁਝ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸ ਵੀ ਰਹੇ ਹਾਂ। ਕਿਸੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ ਤੁਹਾਡੇ ਕੋਲੇ ਹੈਗਾ ਜੀ ਵੇਚਣ ਵਾਸਤੇ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਉੱਤੇ ਆਪਣਾ ਨੰਬਰ ਰਹਿੰਦਾ, ਉਹ ਤੇ ਪਾ ਦਿਓ ਜੀ ਵੀਡੀਓ, ਜਾਣਕਾਰੀ, ਸਾਰਾ ਕੁਝ ਐਡ ਆਪਾਂ ਤੁਹਾਡੀ ਫਰੀ ਚ ਲਾ ਦਾਂਗੇ। ਠੀਕ ਹੈ ਜੀ। ਗੱਲ ਕਰਾਂਗੇ ਡਿਜ਼ਾਇਰ ਗੱਡੀ ਦੀ। ਪੂਰੀ ਵਧੀਆ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, 15 ਮਾਡਲ ਗੱਡੀ ਹੈ ਜੀ ਇਹ। ਤੇ ਗੱਡੀ ਦੇ ਟਾਇਰ ਆਪਾਂ ਨੂੰ ਮਿਲ ਜਾਣਗੇ ਜਮਾ ਨਵੇਂ, ਮਿਊਜ਼ਿਕ ਸਿਸਟਮ ਪੂਰਾ ਵਧੀਆ ਜੀ, ਫੁੱਲ ਇੰਸ਼ੋਰੈਂਸ ਹੈ। ਫਗਵਾੜੇ ਗੱਡੀ ਖੜੀ ਆ, 2,85,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ। ਜਿੰਨੇ ਆਪਣੇ ਕੋਲੇ ਕੋਈ ਵੀ ਬੁਲਟ ਜਾਂ ਮੋਟਰਸਾਈਕਲ ਜਾਂ ਕੋਈ ਵੀ ਵੀਡੀਓ ਜਾਂ ਕੋਈ ਵੀ ਫੋਟੋਆਂ ਪਹੁੰਚਦੀਆਂ ਜੀ, ਜਿੰਨੀਆਂ ਗੱਡੀਆਂ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ, ਜਿਹੜੇ ਗੱਡੀਆਂ ਦੀ ਤੇ ਮਸ਼ੀਨਰੀਆਂ ਦੇ ਰੇਟ ਹੁੰਦੀ ਹੈ, ਉਹ ਕੋਈ ਵੀ ਫਿਕਸ ਨਹੀਂ ਹੁੰਦਾ ਜੀ। ਜੇ ਕੋਈ ਫਿਕਸ ਰੇਟ ਹੁੰਦਾ ਹੈਗਾ, ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਮੈਂ ਦੱਸ ਦਿੰਦਾ। ਜਦੋਂ ਆਪਾਂ ਗੱਡੀ ਦੀ ਗੱਲਬਾਤ ਸ਼ੁਰੂ ਕਰਦੇ ਹਾਂ, ਉਦੋਂ ਹੀ ਮੈਂ ਦੱਸ ਦਿੰਦਾ ਭਾਈ ਇਸ ਗੱਡੀ ਦਾ ਜਾਂ ਇਸ ਮੋਟਰਸਾਈਕਲ ਦਾ ਰੇਟ ਫਿਕਸ ਹੈਗਾ, ਘੱਟ ਵੱਧ ਹੋਣਾ ਨਹੀਂ। ਬਾਕੀ ਜਿੰਨੀਆਂ ਮਸ਼ੀਨਰੀਆਂ ਹੁੰਦੀਆਂ ਵੀਡੀਓ 'ਚ ਰੇਟ ਹੋ ਹੀ ਜਾਂਦੀ ਹੈ ਜੀ। ਬਾਕੀ ਇਸ ਗੱਡੀ ਦਾ ਰੇਟ ਵੀ ਕੋਈ ਫਿਕਸ ਨਹੀਂ ਹੈਗਾ, ਜਾ ਕੇ ਤੁਸੀਂ ਦੇਖੋਗੇ ਗੱਡੀ ਪਸੰਦ ਆਊਗੀ, ਰੇਟ ਵੀ ਪਸੰਦ ਉਮੀਦ ਕਰਦਾ ਮੈਂ ਤੁਹਾਨੂੰ ਆ ਗਿਆ ਹੋਊਗਾ। ਨਹੀਂ ਆਇਆ ਤਾਂ ਰੇਟ ਪਸੰਦ ਆ ਜਾਊਗਾ, ਜਾ ਕੇ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ। ਰੇਟ ਦੇ ਵੱਲੋਂ ਕੋਈ ਮਤਲਬ ਕਿ ਕਮੀ ਪੇਸ਼ੀ ਹੈ ਨਹੀਂ ਗੀ ਤੇ ਹੋਰ ਵੀ ਘੱਟ ਵੱਧ ਹੋ ਜਾਊਗਾ। ਤੇ ਗੱਲ ਕਰਾਂਗੇ ਆਪਾਂ ਮੋਟਰਸਾਈਕਲ ਦੀ। ਜਿਹੜਾ ਇਹ ਮੋਟਰਸਾਈਕਲ ਤੁਸੀਂ ਦੇਖ ਰਹੇ ਹੋ ਜੀ, ਇਹਦਾ ਜਿਹੜਾ ਆਪਾਂ ਨੂੰ ਰੇਟ ਦੇਖਣ ਨੂੰ ਮਿਲੂਗਾ, ਇਹਦਾ ਰੇਟ ਫਿਕਸ ਹੈ ਜੀ। ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ, ਜੇ ਕਿਸੇ ਮਸ਼ੀਨਰੀ ਦਾ ਰੇਟ ਫਿਕਸ ਹੁੰਦਾ ਤਾਂ ਤੁਹਾਨੂੰ ਸ਼ੁਰੂ ਦੇ ਵਿੱਚ ਹੀ ਮੈਂ ਦੱਸ ਦਿੰਦਾ ਰੇਟ ਫਿਕਸ ਹੈ, ਘੱਟ ਵੱਧ ਹੋਣਾ ਨਹੀਂ। ਮਾਲਕ ਆਪਦੀ ਮਰਜ਼ੀ ਨਾਲ ਛੋਟ ਕਰ ਦੇਣ, ਮਾੜਾ ਮੋਟਾ ਡਿਸਕਾਊਂਟ ਕਰ ਦੇਣ, ਉਹ ਵੱਖਰੀ ਗੱਲ ਹੈ ਜੀ, ਮਾਨਤਾਨ ਕਰ ਦੇਣ। ਬਾਕੀ ਇੱਦਾਂ ਨਹੀਂ ਹੈਗਾ ਜੀ ਕਾਫੀ ਜ਼ਿਆਦਾ ਹੋ ਜਾਊਗਾ। ਇੱਕ ਫਿਕਸ ਰੇਟ ਇਹਨਾਂ ਨੇ ਦੱਸਿਆਗਾ, ਆਪਦੀ ਮਰਜ਼ੀ ਨਾਲ ਛੋਟ ਚਾਹੇ ਕਿੰਨੀ ਮਰਜ਼ੀ ਕਰ ਦੇਣਾ। ਡਿਸਕਵਰ ਹੈ ਜੀ, ਇਹ 11 ਮਾਡਲ ਹੈ, ਕੰਡੀਸ਼ਨ ਪੂਰੀ ਵਧੀਆ, ਪੰਜਾਬ ਨੰਬਰ ਹੈ ਤੇ ਵੀਲ ਲੱਗੇ ਹੋਏ ਨੇ। ਬਾਕੀ ਚੈੱਕ ਕਰੋ ਤੁਸੀਂ, ਹਰ ਚੀਜ਼ ਆਪ ਨੂੰ ਪ੍ਰੋਪਰ ਵਧੀਆ ਮਿਲੂਗੀ। ਤੇ 25,000 ਰੁਪਿਆ ਇਹਨਾਂ ਨੇ ਰੇਟ ਮੰਗਿਆਗਾ, ਸੈਲਫ ਸਟਾਰਟ ਹੈਗਾ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ, ਤੁਹਾਨੂੰ ਪਤਾ ਲੱਗ ਹੀ ਜਾਊਗਾ, ਰੇਟ ਦਾ ਵੀ ਪਤਾ ਲੱਗ ਜਾਊਗਾ। ਬਾਕੀ ਰੇਟ ਦਾ ਤਾਂ ਵੈਸੇ ਪਤਾ ਲੱਗ ਹੀ ਗਿਆ ਸੀ, ਤੇ ਮੋਟਰਸਾਈਕਲ ਬਾਰੇ ਪਤਾ ਲੱਗ ਜੂਗਾ, ਇੰਜਨ ਗੇਅਰ ਬਾਰੇ ਪਤਾ ਲੱਗ ਜੂਗਾ, ਚਲਾਈ ਕਿਵੇਂ ਦੀ ਹੈ, ਸਟਾਰਟਿੰਗ ਕਿਵੇਂ ਦੀ ਹੈ, ਹਰ ਚੀਜ਼ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਆਪਾਂ ਤਾਂ ਤੁਹਾਨੂੰ ਇੰਨਾ ਦੱਸ ਸਕਦੇ ਹਾਂ ਜੀ, ਕੰਡੀਸ਼ਨ ਬਾਰੇ ਦੱਸ ਸਕਦੇ ਹਾਂ, ਜਿਹੜੀ ਜਾਣਕਾਰੀ ਆਪਣੇ ਕੋਲੇ ਮਾਲਕ ਨੇ ਭੇਜੀ ਹੁੰਦੀ ਹੈ ਉਹਦੇ ਬਾਰੇ ਤੁਹਾਨੂੰ ਮੈਂ ਸਾਰਾ ਕੁਝ ਦੱਸ ਦਿੰਦਾ ਜੀ। ਬਾਕੀ ਚਲਾ ਕੇ ਦੇਖਾਂਗੇ, ਸਟਾਰਟ ਕਰਕੇ ਦੇਖਾਂਗੇ, ਉਹ ਤਾਂ ਤੁਹਾਨੂੰ ਆਪ ਨੂੰ ਕਰਨਾ ਪੈਣਾ ਜੀ। ਮਾਲਕ ਦਾ ਨੰਬਰ 8557800757, ਇਹ ਮਾਲਕ ਦਾ ਨੰਬਰ ਹੈ, ਗੱਲ ਕਰ ਸਕਦੇ ਹੋ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਨਾਲ ਦੇ ਨਾਲ ਮੈਨੂੰ ਕਮੈਂਟ ਕਰਕੇ ਦੱਸ ਦਿਓ। ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆ ਰਹੀ ਹੈ ਤਾਂ ਨਾਲ ਦੀ ਨਾਲ ਥੱਲੇ ਇੱਕ ਲਾਈਕ ਦਾ ਬਟਨ ਹੈ ਜੀ, ਉਹਨੂੰ ਜ਼ਰੂਰ ਦੱਬ ਦਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਚੈਨਲ ਤੇ ਦੇਖਣਾ ਚਾਹੁੰਦੇ ਹੋ ਜੀ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ, ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਹੋਰ ਵੀ ਆਪਣੇ ਕੋਲੇ ਬਹੁਤ ਸਾਰੀਆਂ ਮਸ਼ੀਨਰੀ ਆਈਆਂ ਪਈਆਂ, ਤੁਸੀਂ ਡਿਮਾਂਡ ਕਰੋ ਜੀ, ਤੁਸੀਂ ਫਰਮਾਇਸ਼ ਕਰੋ, ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਕਿੰਨੇ ਕੁ ਰੇਟ ਤੱਕ ਚਾਹੀਦੀ ਹੈ, ਆਪਾਂ ਲੈ ਕੇ ਪਹੁੰਚ ਜਾਂਗੇ। ਗੱਲ ਕਰਦੇ ਹਾਂ ਜੀ ਆਪਾਂ ਹੁਣ bullet ਦੀ। ਸਟੈਂਡਰਡ 350 ਆਪਾਂ bullet ਲੈ ਕੇ ਪਹੁੰਚੇ ਹਾਂ। ਕੰਡੀਸ਼ਨ ਚੈੱਕ ਕਰੋ, 99 ਮਾਡਲ ਹੈ ਜੀ, ਇਹ ਮਾਡਲ 1999 ਮਿਲੂਗਾ। ਜਲੰਧਰ ਮਾਲਕ ਦਾ ਏਰੀਆ ਜੀ, ਖਾਸ ਜਲੰਧਰ ਹੀ ਖੜਾ ਤੇ ਸਾਰੇ ਕਾਗਜ਼ ਪੱਤਰ ਆਪਾਂ ਨੂੰ ਓਕੇ ਮਿਲ ਜਾਣਗੇ। ਪੰਜਾਬ ਨੰਬਰ ਹੈ ਜੀ, ਮਾਲਕ ਨੇ ਕਿਹਾ 50,000 ਕੁੱਲ ਚੱਲਿਆ ਹੋਇਆ। ਬਾਕੀ ਤੁਸੀਂ ਜਾਓਗੇ ਤੁਹਾਨੂੰ ਪਤਾ ਲੱਗ ਜੂਗਾ। ਮਾਲਕ ਨੇ ਜਿੰਨੀ ਕੁ ਜਾਣਕਾਰੀ ਦੱਸੀ ਅਸੀਂ ਤੁਹਾਨੂੰ ਮੈਂ ਦੱਸ ਰਿਹਾ ਸੀ, ਮੇਰੇ ਵੱਲੋਂ ਕੁਝ ਨਹੀਂ ਮੈਂ ਕਹਿੰਦਾ ਸੀ, ਨਾ ਤਾਂ ਕੋਈ ਜਾਣਕਾਰੀ ਮੇਰੇ ਵੱਲੋਂ ਪਾਉਣਾ ਮੈਂ ਤੇ ਨਾ ਹੀ ਕੁਝ ਹੋਰ ਜੀ। ਜਿਹੜਾ ਕੁਝ ਮਾਲਕ ਆਪਣੇ ਕੋਲੇ ਲਿਖ ਕੇ ਭੇਜਦੇ ਆ, ਜਿੰਨੀ ਜਾਣਕਾਰੀ ਭੇਜਦੇ ਆ, ਉਹ ਤੁਹਾਨੂੰ ਮੈਂ ਦੱਸ ਦੇਣਾ। ਬਾਕੀ ਕੰਡੀਸ਼ਨ ਬਾਰੇ ਤੁਹਾਨੂੰ ਮੈਂ ਜ਼ਰੂਰ ਦੱਸ ਦੇਣਾ ਫੋਟੋਆਂ ਨੂੰ ਦੇਖ ਕੇ ਜੀ। ਬਾਕੀ ਤੁਸੀਂ ਚੈੱਕ ਕਰੋ ਜੀ, ਵਧੀਆ ਮਿਲੂਗਾ, ਇੰਜਣ ਉਂਜਣ ਵਧੀਆ ਜੀ। ਬਾਕੀ ਚਲਾ ਕੇ ਪਤਾ ਲੱਗੂਗਾ ਜੀ, ਜਾ ਕੇ ਪਤਾ ਲੱਗੂਗਾ ਤਾਂ। ਤੇ ਵੀਲ ਦੇਖੋ ਜੀ, ਟਾਇਰ ਦੇਖੋ, ਆਹ ਚੀਜ਼ਾਂ ਪੂਰੀਆਂ ਵਧੀਆ ਆਪਾਂ ਨੂੰ ਮਿਲ ਜਾਣਗੀਆਂ। ਰੇਟ ਦੀ ਆਪਾਂ ਗੱਲ ਕਰੀਏ, 94,000 ਰੁਪਏ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਰੇਟ ਹੋ ਜਾਊਗਾ। ਨੰਬਰ ਤੁਹਾਨੂੰ ਮਿਲ ਹੀ ਗਿਆ ਜੀ, ਗੱਲ ਕਰ ਲਿਓ ਤੁਸੀਂ ਆਪ ਹੀ। ਤੇ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸ ਜ਼ਰੂਰ ਦਿਓ ਤੁਹਾਨੂੰ bullet ਕਿਵੇਂ ਦਾ ਲੱਗਿਆ। ਹੁਣ ਆਪਾਂ ਗੱਲ ਕਰਾਂਗੇ ਜੀ 9 ਮਾਡਲ ਗੱਡੀ ਦੀ। ਐਂਡੀਗੋ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਫੋਟੋਆਂ ਇਹਨਾਂ ਨੇ ਬਹੁਤ ਵਧੀਆ ਆਪਣੇ ਕੋਲੇ ਖਿੱਚ ਕੇ ਭੇਜੀਆਂ ਜੀ, ਕੰਡੀਸ਼ਨ ਵਧੀਆ, ਟਾਇਰ ਵਧੀਆ ਮਿਲ ਜਾਣਗੇ ਗੱਡੀ ਦੇ। ਰੇਟ ਦੀ ਆਪਾਂ ਗੱਲ ਕਰੀਏ, 60,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ, 60 ਪੈਸੇ ਟਾਇਰ ਪਏ ਨੇ, ਮਾਨਸਾ ਗੱਡੀ ਖੜੀ ਹੈ ਜੀ। ਮਾਲਕ ਕਹਿੰਦੇ ਨੇ ਵੀ ਗੱਡੀ ਦਾ ਰੇਟ ਪੂਰਾ ਵਧੀਆ ਪਿਆ। ਬਾਕੀ ਗੱਡੀ ਦਾ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਤੇ ਉੱਤੇ ਥੱਲੇ ਜ਼ਰੂਰ ਹੋ ਜਾਊਗਾ। ਬਾਕੀ ਤੁਸੀਂ ਜਾਓਗੇ, ਗੱਡੀ ਨੂੰ ਦੇਖੋਗੇ, ਚਲਾ ਕੇ ਦੇਖੋਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜ਼ਰੂਰ ਦੱਸਿਓ। ਗੱਡੀਆਂ ਦੀ ਵੀਡੀਓ ਤੁਸੀਂ ਸਾਰੀ ਦੇਖ ਲਈ ਸੀ, ਜਿੰਨੀਆਂ ਆਪਾਂ ਫੋਟੋਆਂ, ਜਿੰਨੀਆਂ ਵੀਡੀਓ ਲੈ ਕੇ ਪਹੁੰਚੇ ਸੀਗੇ, ਸਾਰਾ ਕੁਝ ਤੁਸੀਂ ਕਨਫਰਮ ਕਰ ਹੀ ਲਿਆ। ਵਧੀਆ ਲੱਗੀ ਵੀਡੀਓ, ਚੰਗੀ ਲੱਗੀ ਹੈ, ਜਰੂਰ ਮੈਨੂੰ ਲਾਈਕ ਕਰਕੇ ਦੱਸਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ ਆ, ਆਪਦਾ ਸੋਹਣਾ ਜਿਹਾ ਕਮੈਂਟ ਜਰੂਰ ਥੱਲੇ ਲਿਖ ਦਿਓ ਜੀ, ਤੁਹਾਨੂੰ ਗੱਡੀ ਕਿਵੇਂ ਦੀ ਲੱਗੀ, ਵੀਡੀਓ ਕਿਵੇਂ ਦੀ ਲੱਗੀ, ਤੇ ਆਪਾਂ ਜਿਹੜੀ ਜਾਣਕਾਰੀ ਦੱਸਦੇ ਹਾਂ ਜੀ, ਜਾਣਕਾਰੀ ਦੱਸਣ ਦਾ ਤਰੀਕਾ ਤੁਹਾਨੂੰ ਕਿਵੇਂ ਦਾ ਲੱਗਦਾ, ਵੀਡੀਓ ਬਾਰੇ ਰਿਵਿਊ ਜ਼ਰੂਰ ਦਿਆ ਕਰੋ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੋ ਜੀ, ਭੇਜੋ ਵੀਡੀਓ, ਜਾਣਕਾਰੀ, ਫੋਟੋ, ਆਪਣਾ ਨੰਬਰ ਉੱਤੇ ਲਿਖਿਆ ਰਹਿੰਦਾ ਜੀ। ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ, bullet, ਹਰ ਚੀਜ਼ ਦੇ ਨਾਲ ਜੀ।